ਤੁਸੀਂ ਦੇਖ ਰਹੇ ਹੋ News Time Patran, ਮੈਂ ਹਾਂ ਬਲਵਿੰਦਰ ਸਿੰਘ ਕਾਹਨਗੜ੍ਹ। ਅੱਜ ਇੱਥੇ ਇੱਕ ਸਪਾ ਸੈਂਟਰ ਦੇ ਉੱਪਰ ਕਾਰਵਾਈ ਕਰਵਾਈ ਗਈ ਆ, ਜਿਹੜਾ ਕਿ ਪੁਲਿਸ ਅਧਿਕਾਰੀਆਂ ਵੱਲੋਂ ਆ ਕੇ ਇਹਨੂੰ ਬੰਦ ਕਰਵਾਉਣ ਦੀ ਹੈ ਜਿਹੜੀ ਅੱਜ ਕੋਸ਼ਿਸ਼ ਕੀਤੀ ਗਈ ਸੀਗੀ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਵੀ ਦਿਖਾਈਆਂ ਜਾਣ। ਇੱਕ ਹੁਣ ਗੱਡੀ ਆਈ ਹੈ ਜਿਹਦੇ ਵਿੱਚ ਉਹਨਾਂ ਔਰਤਾਂ ਨੂੰ ਕੁਝ ਨੌਜਵਾਨ ਆ ਜਿਹੜੇ, ਦੋ ਨੌਜਵਾਨ ਉਹਨਾਂ ਔਰਤਾਂ ਨੂੰ ਗੱਡੀ ਦੇ ਵਿੱਚ ਬਿਠਾ ਕੇ ਇੱਥੇ ਲੈ ਕੇ ਆਏ ਆ। ਤਾਂ ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਜਿਹੜਾ ਵਿਅਕਤੀ ਹੈ, ਉਹ ਇਹ ਗੱਲ ਕਹਿ ਰਿਹਾ ਕਿ ਮੈਂ ਪੁਲਿਸ ਅਫਸਰ ਹਾਂ ਤੇ ਮੈਂ ਸੀਆਈਏ ਸਟਾਫ ਪਟਿਆਲਾ ਦੇ ਵਿੱਚ ਬਕਾਇਦਾ ਡਿਊਟੀ ਕਰਦਾ। ਤਾਂ ਇਹ ਜਿਹੜੀ ਗੱਡੀ ਆ ਜਿਹੜੀ ਫੁੱਲ ਸਪੀਡ ਦੇ ਵਿੱਚ ਇੱਥੋਂ ਲੈ ਕੇ ਨਿਕਲਿਆ ਹੁਣ, ਤਾਂ ਉਹਦੇ ਵੱਲੋਂ ਆ ਕੇ ਸਾਡੇ ਉੱਪਰ ਆ ਜਿਹੜਾ ਉਹਦਾ, ਜਿਹੜੀਆਂ ਕਿ ਅਸੀਂ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਜਿਹੜਾ ਸਪਾ ਸੈਂਟਰ ਹੈ, ਇਹ ਪਿਛਲੇ ਕਾਫੀ ਦਿਨਾਂ ਤੋਂ ਇੱਥੇ ਚੱਲ ਰਿਹਾ ਸੀਗਾ। ਨੇੜੇ ਦੇ ਇੱਥੇ ਰਹਿਣ ਵਾਲੇ ਲੋਕ ਆ, ਉਹਨਾਂ ਦਾ ਕਹਿਣਾ ਸੀਗਾ ਕਿ ਇਹ ਜਿਹੜਾ ਸਪਾ ਸੈਂਟਰ ਦੀ ਆੜ ਦੇ ਵਿੱਚ ਇਹ ਦੇਹ ਵਪਾਰ ਦਾ ਧੰਦਾ ਜਿਹੜਾ ਇੱਥੇ ਔਰਤਾਂ ਵੱਲੋਂ ਇਹ ਵੱਡੇ ਪੱਧਰ ਤੇ ਚਲਾਇਆ ਜਾ ਰਿਹਾ ਸੀਗਾ। ਤੇ ਅੱਜ ਆ ਜਿਹੜਾ ਇੱਥੇ ਡੀਐਸਪੀ ਪਾਤੜਾਂ ਨੂੰ ਇਸ ਸਬੰਧ ਦੇ ਵਿੱਚ ਕਹਿਣ ਤੋਂ ਬਾਅਦ ਡੀਐਸਪੀ ਨੇ ਸਿਟੀ ਇੰਚਾਰਜ ਉਹਦੇ ਵੱਲੋਂ ਆਪਣੀ ਟੀਮ ਦੇ ਨਾਲ ਆ ਕੇ ਇੱਥੇ ਆ ਜਿਹੜਾ ਕਾਰਵਾਈ ਕੀਤੀ ਗਈ ਆ। ਪਰ ਉਹ ਕਾਰਵਾਈ ਸੀ ਜਿਹੜੀ, ਉਹ ਵੀ ਉਹਦੀ ਸਵਾਲਾਂ ਦੇ ਘੇਰੇ ਦੇ ਵਿੱਚ ਦਿਖਾਈ ਦਿੱਤੀ। ਉਹਨਾਂ ਨੇ ਪ੍ਰੈਸ ਨੂੰ ਰੋਕਿਆ ਕਿ ਤੁਸੀਂ ਇਹਦੀ ਇੱਥੋਂ ਬਾਹਰੋਂ ਖੜ੍ਹ ਕੇ ਵੀ ਵੀਡੀਓ ਹੈ ਜਿਹੜੀ ਕੋਈ ਵੀ ਨਹੀਂ ਬਣਾਉਣੀ। ਤਾਂ ਜਦੋਂ ਉਹਨਾਂ ਨੇ ਸਾਡੇ ਕੈਮਰੇ ਬੰਦ ਕਰਵਾ ਦਿੱਤੇ, ਤਾਂ ਉਸ ਤੋਂ ਬਾਅਦ ਦੇ ਵਿੱਚ ਉਹ ਇੱਥੋਂ ਉਹਨਾਂ ਨੂੰ, ਔਰਤਾਂ ਨੂੰ ਅੰਦਰ ਛੱਡ ਕੇ ਹੀ ਵਾਪਸ ਚਲੇ ਚੱਲੇ ਸੀਗੇ। ਤੇ ਜਦੋਂ ਅਸੀਂ ਉਹਨਾਂ ਨੂੰ ਇਹ ਗੱਲ ਕਹੀ ਕਿ ਜਦੋਂ ਤੁਹਾਨੂੰ ਡੀਐਸਪੀ ਸਾਹਿਬ ਨੇ ਕਹਿ ਕੇ ਭੇਜਿਆ ਵੀ ਉਹਨਾਂ ਤੇ ਕਾਰਵਾਈ ਕਰਨੀ ਆ, ਉਹ ਸਪਾ ਸੈਂਟਰ ਆ ਜਿਹੜਾ, ਉਹ ਅੱਡਾ ਜਿਹੜਾ ਨਜਾਇਜ਼ ਧੰਦੇ ਦਾ ਚੱਲ ਰਿਹਾ, ਉਹਨੂੰ ਬੰਦ ਕਰਵਾ ਕੇ ਹੀ ਵਾਪਸ ਆਉਣਾ, ਤਾਂ ਫਿਰ ਤੁਸੀਂ ਇਹਨਾਂ ਨੂੰ ਛੱਡ ਕੇ ਇੱਥੋਂ ਕਿਉਂ ਚਲੇ ਚੱਲੇ ਹੋ? ਤਾਂ ਉਸ ਦੇ ਬਾਅਦ ਫਿਰ ਉਹਨਾਂ ਵੱਲੋਂ ਉਹਨਾਂ ਔਰਤਾਂ ਨੂੰ ਇੱਥੋਂ ਲਿਜਾਇਆ ਗਿਆ ਤੇ ਇੱਥੇ ਜਿਹੜਾ ਇਹ ਸਪਾ ਸੈਂਟਰ ਦਾ ਜਿਹੜਾ ਸ਼ਟਰ ਆ ਜਿਹੜਾ ਉਹਨਾਂ ਪੁਲਿਸ ਮੁਲਾਜ਼ਮਾਂ ਵੱਲੋਂ ਬੰਦ ਕਰ ਦਿੱਤਾ ਗਿਆ। ਤੇ ਉਸ ਟਾਈਮ ਵੀ ਉਸ ਬੰਦ ਕਰਨ ਵਾਲੇ ਮੁਲਾਜ਼ਮ ਨੇ ਇਹਦੀ ਵੀਡੀਓ ਤੱਕ ਨਹੀਂ ਬਣਾਉਣ ਦਿੱਤੀ। ਉਹਨੇ ਜ਼ਬਰਦਸਤ ਜਲਦੀ ਤੋਂ ਜਲਦੀ ਜਿਹੜਾ ਸ਼ਟਰ ਨੂੰ ਬੰਦ ਕਰ ਦਿੱਤਾ। ਤੇ ਉਸ ਤੋਂ ਬਾਅਦ ਦੇ ਵਿੱਚ ਆ ਜਿਹੜਾ ਹੁਣ ਅਸੀਂ ਦੁਬਾਰਾ ਇੱਥੇ ਆਏ ਸੀਗੇ ਤੇ ਪੁਲਿਸ ਮੁਲਾਜ਼ਮਾਂ ਵੱਲੋਂ ਲੈ ਕੇ ਜਾਇਆ ਗਿਆ ਸੀਗਾ। ਤੇ ਉਹ ਔਰਤਾਂ ਜਿਹੜੀਆਂ ਹੁਣ ਇੱਕ ਗੱਡੀ ਦੇ ਵਿੱਚ ਦੁਬਾਰਾ ਫਿਰ ਇੱਥੇ ਪਹੁੰਚੀਆਂ ਸੀਗੀਆਂ ਤੇ ਉਹਨਾਂ ਦੇ ਨਾਲ ਜਿਹੜਾ ਨੌਜਵਾਨ ਸੀਗਾ, ਉਹ ਬੌਬੀ ਨਾਂ ਆਪਣਾ ਦੱਸ ਰਿਹਾ ਸੀਗਾ ਤੇ ਕਹਿ ਰਿਹਾ ਸੀਗਾ ਵੀ ਮੈਂ ਸੀਆਈਏ ਸਟਾਫ ਪਟਿਆਲਾ ਦੇ ਵਿੱਚ ਤਾਇਨਾਤ ਹਾਂ ਤੇ ਉੱਥੇ ਮੈਂ ਆਪਣੀ ਨੌਕਰੀ ਕਰ ਰਿਹਾ ਤੇ ਮੈਂ ਇੱਥੇ ਆਇਆ। ਜਦੋਂ ਉਹਨੂੰ ਸਵਾਲ ਕੀਤਾ ਗਿਆ ਕਿ ਤੂੰ ਇੱਥੇ ਕੀ ਲੈਣ ਆਇਆ, ਤੇਰਾ ਕੀ ਕੰਮ ਸੀ ਇੱਥੇ ਆਉਣ ਦਾ, ਤਾਂ ਤੂੰ ਔਰਤਾਂ ਨੂੰ ਆਪਣੀ ਗੱਡੀ ਦੇ ਵਿੱਚ ਲੈ ਕੇ ਇੱਥੇ ਘੁੰਮ ਰਿਹਾ, ਤਾਂ ਉਸ ਦਾ ਜਵਾਬ ਸੀ ਕਿ ਮੇਰੇ ਇਹ ਨੌਨ ਨੇ, ਮੈਨੂੰ ਜਾਣਦੇ ਆ ਇਹ। ਤਾਂ ਦੂਜੀ ਗੱਲ ਇਹ ਵੀ ਹੈ ਕਿ ਇਹ ਮਾਮਲਾ ਜਿਹੜਾ ਇਹ ਹੋਰ ਸਵਾਲਾਂ ਦੇ ਘੇਰੇ ਦੇ ਵਿੱਚ ਆ ਜਾਂਦਾ ਕਿ ਇਹ ਜਿਹੜਾ ਆਪਣੇ ਆਪ ਨੂੰ ਸੀਆਈਏ ਸਟਾਫ ਦਾ ਮੁਲਾਜ਼ਮ ਦੱਸ ਰਿਹਾ ਵਿਅਕਤੀ ਹੈ ਕਿ ਇਹ ਵਾਕਈ ਸੀਆਈਏ ਸਟਾਫ ਦਾ ਮੁਲਾਜ਼ਮ ਹੈ ਕਿ ਜਾਂ ਫਿਰ ਇਹ ਪਹਿਲਾਂ ਵੀ ਇਹ ਜਿਹੜਾ ਪੁਲਿਸ ਮੁਲਾਜ਼ਮ ਬਣਨ ਦਾ ਜਿਹੜਾ ਨਾਟਕ ਕਰਕੇ ਇਹ ਰੋਹਬ ਪਾ ਕੇ ਇਹ ਸਪਾ ਸੈਂਟਰਾਂ ਨੂੰ ਚਲਾਉਣ ਦੇ ਵਿੱਚ ਜਿਹੜਾ ਇਹ ਆਪਣਾ ਕਾਰੋਬਾਰ ਆ ਚਲਾਉਣ ਦੇ ਵਿੱਚ ਕਾਮਯਾਬ ਹੋ ਰਹੇ ਆ। ਇਹ ਬਹੁਤ ਵੱਡਾ ਇੱਕ ਜਾਂਚ ਦਾ ਵਿਸ਼ਾ ਬਣ ਚੁੱਕਿਆ। ਅਸੀਂ ਤਾਂ ਇਸ ਮਾਮਲੇ ਨੂੰ ਥੋੜ੍ਹਾ ਜਿਹਾ ਹਲਕੇ ਦੇ ਵਿੱਚ ਲੈ ਰਹੇ ਸੀਗੇ, ਪਰ ਜਿਸ ਤਰ੍ਹਾਂ ਇਹਨਾਂ ਨੇ ਆ ਕੇ ਇੱਥੇ ਸਾਡੇ ਤੇ ਵੀ ਰੋਹਬ ਪਾਉਣ ਦੀ ਕੋਸ਼ਿਸ਼ ਕੀਤੀ ਕਿ ਸਾਡਾ ਜਿਹੜਾ ਇਹ ਅੱਡਾ ਤਾਂ ਤੁਸੀਂ ਬੰਦ ਕਰਵਾ ਦਿੱਤਾ ਤੇ ਤੁਸੀਂ ਜਿਹੜੇ ਬਾਕੀ ਸ਼ਹਿਰ ਦੇ ਵਿੱਚ ਅੱਡੇ ਚੱਲਦੇ ਆ ਉਹ ਕਿਉਂ ਨਹੀਂ ਬੰਦ ਕਰਵਾਏ? ਉਸ ਤੋਂ ਬਾਅਦ ਦੇ ਵਿੱਚ ਇਹਨਾਂ ਔਰਤਾਂ ਵੱਲੋਂ ਉੱਚੀ ਉੱਚੀ ਰੌਲਾ ਪਾ ਕੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਤੁਸੀਂ ਪਹਿਲਾਂ ਤਾਂ ਜਿਹੜਾ ਇਲਾਕੇ ਦੇ ਵਿੱਚ ਚਿੱਟਾ ਵਿਕ ਰਿਹਾ ਉਹਨੂੰ ਬੰਦ ਕਰਵਾ ਕੇ ਦਿਖਾਓ, ਤੁਸੀਂ ਸਾਡੇ ਵੱਲ ਕਿਉਂ ਚੱਲ ਪਏ ਆ, ਤੁਸੀਂ ਉਹਨਾਂ ਨੂੰ ਬੰਦ ਕਰਵਾ ਕੇ ਦਿਖਾਓ। ਕਿ ਇਸ ਤਰ੍ਹਾਂ ਦਾ ਮੰਨ ਲਓ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ ਸੀ ਇਹਨਾਂ ਵੱਲੋਂ ਕਿ ਇਹਨਾਂ ਨੂੰ, ਪੱਤਰਕਾਰਾਂ ਨੂੰ ਅਜਿਹੇ ਮਾਮਲੇ ਦੇ ਵਿੱਚ ਉਲਝਾ ਕੇ ਜਿਹੜੀ ਇਹ ਅੱਜ ਕਾਰਵਾਈ ਕਰਵਾਈ ਗਈ ਆ ਤੇ ਜਾਂ ਫਿਰ ਇਹਨਾਂ ਵੱਲੋਂ ਕੋਈ ਖਬਰ ਬਣਾ ਕੇ ਲਾਈ ਜਾ ਰਹੀ ਆ ਤਾਂ ਉਸ ਨੂੰ ਜਿਹੜੀ ਆ ਕਿਤੇ ਨਾ ਕਿਤੇ ਦਬਾਉਣ ਦੀ ਆ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ। ਅਸੀਂ ਸਪਾ ਸੈਂਟਰਾਂ ਨੂੰ ਆ ਜਿਹੜਾ ਪੱਕੇ ਤੌਰ ਤੇ ਨਕੇਲ ਪਾਈ ਜਾਵੇ ਤੇ ਜੇਕਰ ਹੋਰ ਵੀ ਸ਼ਹਿਰ ਦੇ ਵਿੱਚ ਕੋਈ ਇਹੋ ਜਿਹੇ ਸਪਾ ਸੈਂਟਰ ਚੱਲਦੇ ਆ ਤਾਂ ਉਹਨਾਂ ਤੇ ਵੀ ਜਿਹੜੀ ਆ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂਕਿ ਸਮਾਜ ਸਾਨੂੰ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ ਕਿ ਕਿਸੇ ਵੀ ਕੰਮ ਦੀ ਆੜ ਦੇ ਵਿੱਚ ਅਸੀਂ ਆ ਜਿਹੜਾ ਦੇਹ ਵਪਾਰ ਦਾ ਇੱਥੇ ਕੋਈ ਧੰਦਾ ਚਲਾ ਸਕੀਏ, ਕਿਉਂਕਿ ਸਾਡਾ ਪੰਜਾਬ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਸਾਡੇ ਭੈਣ ਭਰਾ ਜਿਹੜੇ ਆਮ ਜਿਹੜੇ ਇੱਜ਼ਤਦਾਰ ਜਿਹੜੇ ਪਰਿਵਾਰ ਆ ਇੱਥੇ ਆਸ-ਪਾਸ ਮਾਹੌਲ ਦੇ ਵਿੱਚ ਰਹਿੰਦੇ ਆ, ਤਾਂ ਉਹਨਾਂ ਨੂੰ ਆ ਜਿਹੜਾ ਇਸ ਕਾਰੋਬਾਰ ਦੇ ਨਾਲ ਬਹੁਤ ਵੱਡੀਆਂ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਅਜਿਹੇ ਲੋਕ ਆ ਜਿਹੜੇ ਗਰੋਹ ਬਣਾ ਕੇ ਅਜਿਹੇ ਕੰਮ ਕਰਦੇ ਆ, ਇਹਨਾਂ ਦਾ ਇੰਨਾ ਜਿਹੜਾ ਰੋਹਬ ਪਾਉਣਾ ਪੱਤਰਕਾਰਾਂ ਦੇ ਉੱਪਰ ਤਾਂ ਕਿਤੇ ਨਾ ਕਿਤੇ ਇਹ ਪੁਲਿਸ ਪ੍ਰਸ਼ਾਸਨ ਤੇ ਵੀ ਆ ਜਿਹੜਾ ਉਹ ਸਵਾਲ ਖੜ੍ਹੇ ਕਰਦਾ ਕਿ ਕਿਤੇ ਨਾ ਕਿਤੇ ਉਹਨਾਂ ਦਾ ਵੀ ਆ ਕੋਈ ਨਾ ਕੋਈ ਲੈਣ ਦੇਣ ਜਾਂ ਕੋਈ ਹੱਥ ਇਸ ਕੰਮ ਦੇ ਵਿੱਚ ਹੋ ਸਕਦਾ, ਤਾਂ ਕਿ ਜਿਹੜਾ ਇੰਨਾ ਵੱਡੇ ਪੱਧਰ ਤੇ ਆ ਇਹ ਕਾਰਵਾਈ ਆ ਜਿਹੜੀ ਕਰਨ ਤੋਂ ਬਚਾਅ ਹੋ ਜਾਂਦਾ ਵਾ। ਤੇ ਇਹਨਾਂ ਵੱਲੋਂ ਜਿਹੜਾ 2 ਘੰਟਿਆਂ ਦੇ ਵਿੱਚ ਵਿੱਚ ਹੀ ਦੁਬਾਰਾ ਇੱਥੇ ਫਿਰ ਸਪਾ ਸੈਂਟਰ ਤੇ ਆ ਕੇ ਪੱਤਰਕਾਰਾਂ ਦੇ ਉੱਪਰ ਰੋਹਬ ਪਾਉਣਾ ਜਿਹੜਾ ਉਹ ਵੀ ਇੱਕ ਬਹੁਤ ਵੱਡਾ ਸਵਾਲ ਜਿਹੜਾ ਪੈਦਾ ਕਰ ਰਿਹਾ।
ਪਾਤੜਾਂ 'ਚ ਅਸੀਂ ਤਾਂ ਦਗਾਲ ਨੂੰ ਆਉਂਦੇ ਆ, ਤੁਹਾਡੇ ਵਾਲਾ ਅੱਡਾ ਚੱਲ ਰਿਹਾ।
ਬਾਬਾ ਜੀ, ਪਾਤੜਾਂ 'ਚ 11 ਕਿੱਲਿਆਂ ਤੋਂ ਲੱਗ ਜੋ ਤੇ ਪਰੇ ਨੂੰ।
11 ਕਿੱਲੇ, 11 ਕਿੱਲੇ 'ਚ ਕਿਹਦਾ ਉਹ ਸੁੱਖੀ ਵਾਲਾ?
ਸੁੱਖੀ ਵਾਲੇ ਦੋ ਚੱਲਣ ਡਏ ਮਹਾਰਾਜ।
ਸੁੱਖੀ ਦੇ ਦੋ ਚੱਲਦੇ ਨੇ?
ਹਾਂਜੀ।
ਤੇ ਜਿਹੜਾ ਥੋਨੇ ਬਣਾਇਆ ਉੱਥੇ ਦਗਾਲ ਵਾਲੇ, ਉਹਦੇ ਆਪਣੇ 90 ਫੁੱਟੀ ਰੋਡ ਤੇ ਬਣਾ ਰੱਖਿਆ ਜਿਹੜਾ, ਉਹਦੇ ਵਿੱਚ ਜਿੱਥੇ ਕਾਰ ਪੈਲਸ ਹੈ, ਉਹ ਵੀ ਤਾਂ ਤੇਰੀ ਕੁੜੀ ਦਾ ਉਹ।
ਹਾਂਜੀ, ਮੇਰੀ ਤੇ ਕੁੜੀ ਦਾ ਹੀ ਆ, ਮੇਰਾ ਸਾਡਾ ਤੇ ਤੁਹਾਨੂੰ ਦੱਸਿਆ ਵੀ ਮੇਰਾ ਤੇ ਕੋਈ ਕਮਾਉਣ ਵਾਲਾ ਨਹੀਂ ਜੇ ਮੁੰਡਾ।
ਨਹੀਂ ਨਹੀਂ, ਜੇ ਤੁਹਾਡਾ ਕੋਈ ਨਹੀਂ, ਤੁਸੀਂ ਮੇਰੀ ਗੱਲ ਸੁਣੋ, ਜੇ ਕੋਈ ਕਮਾਉਣ ਵਾਲਾ ਨਹੀਂ ਹੈਗਾ ਫਿਰ ਆਪਾਂ ਇਹੀ ਕੰਮ ਕਰਨਾ ਹੈ।
ਫਿਰ ਬਾਬਾ ਜੀ ਕੀ ਕਰਾਂ, ਮੇਰੇ ਵੀ ਆਪਰੇਸ਼ਨ ਹੋਏ ਜੇ, ਮੇਰੇ ਤੋਂ ਹੁੰਦਾ ਨਹੀਂ ਕੰਮ।
ਗੁੜੀਆ, ਮੇਰੀ ਗੱਲ ਸੁਣੋ, ਜਿਹੜੇ ਨਿੱਕੇ ਨਿੱਕੇ ਬੱਚੇ ਨੇ, ਉਹ ਬੱਚੇ ਖਰਾਬ ਹੋ ਰਹੇ ਨੇ। ਉੱਥੇ ਛੋਟੇ ਛੋਟੇ ਬੱਚੇ ਆਉਂਦੇ ਨੇ, ਹੈਂ, ਉਹਦੇ ਆਪਣੇ ਕੋਲੇ ਕੋਈ ਪਰਮਿਸ਼ਨ ਹੈ ਉਹਦੀ? ਪਹਿਲਾਂ ਮੈਨੂੰ ਐਂ ਦੱਸੋ ਤੁਸੀਂ।
ਪਰਮਿਸ਼ਨ ਤੇ ਬਾਬਾ ਜੀ ਸਾਡੇ ਕੋਲ ਨਹੀਂ।
ਹਾਂ, ਫਿਰ ਜਦੋਂ ਪਰਮਿਸ਼ਨ ਹੀ ਨਹੀਂ ਹੈਗੀ, ਫਿਰ ਤੁਹਾਡੀ ਗੁੜੀਆ ਜਾ ਕੇ ਥਾਣੇ ਸਾਡੇ ਤੇ ਦਰਖਾਸਤ ਦੇਣ ਬਾਗੀ ਤੀ।
ਦਰਖਾਸਤ ਦੇਣ ਚਲ ਗਈ।
ਥਾਣੇ ਗਈ ਆ ਤੁਹਾਡੀ ਗੁੜੀਆ। ਤੁਸੀਂ ਪੁਲਿਸ ਵਾਲੇ ਨੂੰ ਕਹਿੰਦੇ ਹੋ, ਕਹਿੰਦੇ ਵੀ ਸਾਨੂੰ ਨਿਹੰਗ ਸਿੰਘ ਦਬਕੇ ਮਾਰਦੇ ਨੇ। ਦਬਕੇ ਨਹੀਂ ਮਾਰ ਰਹੇ, ਤੁਹਾਨੂੰ ਪਹਿਲਾਂ ਵੀ ਬੇਨਤਾ ਕਰਿਆ ਵੀ ਤੁਸੀਂ ਇਹ ਜਿਹੜਾ ਸ਼ਹਿਰ ਦੇ ਵਿੱਚ ਚੱਲ ਰਿਹਾ, ਇਹਨੂੰ ਬੰਦ ਕਰੋ ਤੁਸੀਂ।
ਚਲੋ ਮਹਾਰਾਜ, ਅਸੀਂ ਤੇ ਸਭ ਦੇ ਨਾਲ ਹੀ ਆ।
ਸਭ ਦੇ ਨਾਲ ਤਾਂ ਹੈ ਨਹੀਂ ਨਾ ਤੁਸੀਂ, ਜੇ ਸਭ ਦੇ ਨਾਲ ਹੋਵੋ ਫਿਰ ਬੰਦ ਕਰੋ ਤੁਸੀਂ।
ਉਹ ਤੇ ਕਹਿੰਦੇ ਸਭ ਦੇ ਮਹਾਰਾਜ ਬੰਦ ਹੋ ਜਾਣਾ, ਅਸੀਂ ਵੀ ਕਰ ਦਾਂਗੇ।
ਬਸ ਠੀਕ ਹੈ, ਫਿਰ ਆਪਾਂ ਹੁਣ ਸਾਰਿਆਂ ਦੇ ਸਾਰਿਆਂ ਨੇ ਬੰਦ ਕਰਾਉਣੇ ਨੇ, ਤੁਸੀਂ ਬੰਦ ਕਰੋ। ਜੇ ਤੁਸੀਂ ਨੇ ਅੱਡੇ ਚਲਾਉਣੇ ਨੇ, ਫਿਰ ਮਸਾਜ ਸੈਂਟਰ ਕਾਹਦੇ ਵਾਸਤੇ ਲੈ ਕੇ ਆਏ? ਤੁਸੀਂ ਗੁੰਮਰਾਹ ਕਰ ਰਹੇ ਹੋ ਜਵਾਕਾਂ ਨੂੰ। ਉਹਦੇ ਮੈਂ ਬੰਦੇ ਵੀ ਭੇਜੇ ਤੇ ਤੁਸੀਂ ਕਹਿੰਦੇ ਵੀ 500-500 ਰੁਪਈਆ ਦਿਓ, ਜਿੰਨੀਆਂ ਮਰਜ਼ੀ ਜਨਾਨੀਆਂ ਲਓ। ਤੁਸੀਂ ਧੰਦਾ ਹੀ ਤੋਰਤਾ ਇਹ।
ਅਸੀਂ ਤੇ
ਇਹ ਗੋਰਖ ਧੰਦਾ ਬੰਦ ਕਰੋ ਤੁਸੀਂ ਇਹ। ਇਹ ਤਾਂ ਤੁਸੀਂ ਕਿੱਧਰਲੇ ਪਾਸੇ ਲੈ ਕੇ ਜਾ ਰਹੇ ਹੋ ਜਵਾਕਾਂ ਨੂੰ? ਪਹਿਲਾਂ ਮੈਨੂੰ ਇਹ ਦੱਸੋ, ਕੀ ਸੇਧ ਦੇ ਰਹੇ ਹੋ ਪੰਜਾਬ ਨੂੰ? ਪਹਿਲਾਂ ਪੰਜਾਬ 'ਚ ਇਹ ਕੰਮ ਹੁੰਦੇ ਸੀਗੇ, ਪੰਜਾਬ ਤੁਸੀਂ ਇਸੇ ਕੰਮ ਵਾਸਤੇ ਬਣਾਤਾ। ਦਿੱਲੀ ਦੁੱਲੀ ਦਾ ਸੁਣਿਆ ਸੀ ਅਸੀਂ ਨੇ, ਹੁਣ ਇਹ ਪੰਜਾਬ 'ਚ ਸ਼ਰੇਆਮ ਹੀ ਚੱਲ ਪਿਆ ਕੰਮ।
ਮਹਾਰਾਜ, ਪਾਤੜਾਂ ਚ ਤੇ ਕਦੋਂ ਦਾ ਚੱਲਣ ਡਿਆ, ਕਿਹੜਾ ਅੱਜ ਹੀ ਚੱਲਦਾ ਜੀ?
ਉਹ ਫਿਰ ਜਦੋਂ ਕਹਿੰਦਾ ਜਵੇ ਬਣ ਲਾਗਿਓ ਤਵੇ ਰੋਸ ਜਾਗਿਓ, ਹੁਣ ਸਾਡੇ ਆਪਦੇ ਜਵਾਕਾਂ ਤੇ ਆਉਣ ਲੱਗੀ ਨਾ ਗੱਲ ਆ, ਹੁਣ ਸਾਨੂੰ ਤਾਂ ਹੱਲ ਕਰਨਾ ਪਊ। ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ, ਪੰਜਵਾਂ ਨਿਸ਼ਾਨ ਦਲ ਪੰਥ ਦੇ ਮੌਜੂਦਾ ਮੋਘੀ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਜੀ ਨਨਕਾਣਾ ਸਾਹਿਬ ਵਾਲੇ, ਉਹਨਾਂ ਦੀ ਜਥੇਬੰਦੀ ਵੱਲੋਂ ਦਾਸ ਜ਼ਿਲ੍ਹਾ ਪਟਿਆਲਾ ਤੇ ਸੰਗਰੂਰ ਦੇ ਜਥੇਦਾਰ ਕਰਮਜੀਤ ਸਿੰਘ ਪਾਤੜਾਂ। ਅਤੇ ਜਿਹੜਾ ਇਹ ਮਸਲਾ ਹੈ ਬਾਬਾ ਜੀ, ਇਹ ਸਾਡੇ ਪਾਤੜਾਂ ਸ਼ਹਿਰ ਦੇ ਵਿੱਚ ਕਈ ਸਾਲਾਂ ਤੋਂ ਦੇਹ ਵਪਾਰ ਦੇ ਅੱਡੇ ਚੱਲ ਰਹੇ ਨੇ, ਜੋ ਕਿ ਸ਼ਹਿਰ ਦੇ ਵਿੱਚ ਪੂਰਾ ਹੀ ਬਹੁਤ ਜ਼ਿਆਦਾ ਇਹਨਾਂ ਨੇ ਨਜਾਇਜ਼ ਗੰਦ ਪਾ ਰੱਖਿਆ। ਇੱਕ ਇਹ ਆਪਣੇ ਲਗਾ ਇਹਦੇ 90 ਫੁੱਟੀ ਰੋਡ ਤੇ ਨੇ ਕਈ ਤਾਂ। ਇੱਕ ਦਾ ਤਾਂ ਮੈਂ ਨਾਮ ਦੱਸ ਦੇਣਾ, ਇੱਕ ਹੈਪੀ ਸਟਾਮ ਵਾਲਾ, ਜਿਹਨੇ ਇਹਨਾਂ ਨੂੰ ਜਗ੍ਹਾ ਬਣਾ ਕੇ ਦਿੱਤੀ ਹੋਈ ਹੈ, ਉੱਥੇ ਸੁੱਖੀ ਦਾ ਅੱਡਾ ਚੱਲ ਰਿਹਾ ਹੈ, ਜੋ ਕਿ ਇਸ ਤੋਂ ਪਹਿਲਾਂ ਰਿਕਾਰਡਿੰਗ ਵੀ ਆਪ ਜੀ ਨੂੰ ਦਗਾਲ ਤੋਂ ਮਸਾਜ ਸੈਂਟਰ ਖੋਲ੍ਹਿਆ ਹੋਇਆ ਦਗਾਲ, ਇੱਕ ਉਹਦੀ ਕੁੜੀ ਨੇ ਇੱਥੇ 90 ਫੁੱਟੀ ਰੋਡ ਤੇ ਮਸਾਜ ਸੈਂਟਰ ਖੋਲ੍ਹਿਆ ਹੋਇਆ। ਪਰ ਉਹ ਕੋਈ ਮਸਾਜ ਸੈਂਟਰ ਉੱਥੇ ਸਾਰੇ ਦੇਹ ਵਪਾਰ ਦੇ ਅੱਡੇ ਨੇ, ਸ਼ਰੇਆਮ ਹੀ ਉੱਥੇ ਧੰਦਾ ਚੱਲਦਾ ਹੈ, ਜੋ ਕਿ ਅਸੀਂ ਵੀਡੀਓ ਵੀ ਦਿੱਤੀ ਹੈ ਆਪ ਜੀ ਨੂੰ। ਉਹ ਵੀਡੀਓ ਜਿਹੜੀ ਆਪ ਪੱਤਰਕਾਰ ਜੀ ਉਹ ਨੈੱਟ ਦੇ ਉੱਤੇ ਜਾਰੀ ਕਰਿਓ। ਉੱਥੇ ਰਾਤ ਨੂੰ ਦਿਨ ਰਾਤ ਹੀ ਦੇਹ ਵਪਾਰ ਦਾ ਅੱਡਾ ਫੁੱਲ ਚੱਲਦਾ ਹੈ। ਤੇ ਜਿਹੜੀ ਉਹ ਸੁੱਖੀ ਹੈ, ਅਸੀਂ ਉਹਨੂੰ ਦੋ ਤਿੰਨ ਵਾਰੀ ਬੇਨਤਾ ਵੀ ਕੀਤਾ ਵੀ ਭਾਈ ਇਹ ਤੂੰ ਜਿਹੜਾ ਦੇਹ ਵਪਾਰ ਦੇ ਅੱਡੇ ਨੇ ਬੰਦ ਕਰ। ਉਹ ਪ੍ਰਸ਼ਾਸਨ ਨੂੰ ਸਾਡੀਆਂ ਕੰਪਲੇਂਟਾਂ ਦੇ ਰਹੇ ਨੇ ਵੀ ਸਾਨੂੰ ਨਿਹੰਗ ਸਿੰਘ ਧਮਕੀਆਂ ਦੇ ਰਹੇ ਨੇ ਜਾਂ ਸਾਡੇ ਤੋਂ ਸਾਨੂੰ ਇਹ ਡਰਾ ਰਹੇ ਨੇ, ਧਮਕਾ ਰਹੇ ਨੇ, ਇੱਦਾਂ ਦਾ ਕੋਈ ਗੱਲ ਨਹੀਂ ਹੈਗੀ। ਅਸੀਂ ਐਸਡੀਐਮ ਸਾਹਿਬ ਨੂੰ ਪਹਿਲਾਂ ਵੀ ਦਰਖਾਸਤ ਦੇ ਚੁੱਕੇ ਹਾਂ, ਇੱਕ ਮਹੀਨੇ ਵਾਂਗੂ ਹੋ ਗਿਆ ਦਰਖਾਸਤ ਦਿੱਤੀ ਨੂੰ, ਪਰ ਜੋ ਕਿ ਉਹ ਦਰਖਾਸਤ ਸਾਡੇ ਕੋਲ ਹੈਗੀ ਹੈ, ਮੈਂ ਆਪ ਜੀ ਨੂੰ ਦਿਖਾ ਦਿੰਦਾ, ਪਰ ਉਹ ਦਰਖਾਸਤ ਦੇ ਉੱਤੇ ਕੋਈ ਵੀ ਸੁਣਵਾਈ ਨਹੀਂ ਕੀਤੀ ਪ੍ਰਸ਼ਾਸਨ ਨੇ, ਨਾ ਐਸਡੀਐਮ ਸਾਹਿਬ ਨੇ, ਕੋਈ ਵੀ ਉਹਦੇ ਵਿੱਚ ਸੁਣਵਾਈ ਨਹੀਂ ਹੋਈ ਤੇ ਨਾ ਹੀ ਕੋਈ ਗੱਲਬਾਤ ਕੀਤੀ ਉਹਨਾਂ ਨੇ। ਤੇ ਜੇ ਅਸੀਂ ਉਹਨਾਂ ਨਾਲ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕੋਈ ਗੱਲਬਾਤ ਨਹੀਂ ਹੁੰਦੀ। ਆਪ ਜੀ ਦੇਖ ਸਕਦੇ ਹੋ ਵੀ ਇਹ ਦਰਖਾਸਤ ਜੋ ਕਿ ਐਸਡੀਐਮ ਸਾਹਿਬ ਨੂੰ ਅਸੀਂ ਦੇ ਕੇ ਆਏ ਸੀਗੇ ਇਸ ਮੁੱਦੇ ਦੇ ਉੱਤੇ, ਜੋ ਕਿ ਇਹ ਸ਼ਰੇਆਮ ਹੀ ਧੰਦਾ ਚੱਲ ਰਿਹਾ ਹੈ। ਇਹਦੇ ਨਾਲ ਜੋ ਕਿ ਆਉਣ ਵਾਲੀ ਪੀੜ੍ਹੀ ਹੈ ਜਾਂ ਸਾਡੀ ਜਨਰੇਸ਼ਨ ਹੈ, ਇਹ ਸਾਰੀ ਖਰਾਬ ਹੋ ਰਹੀ ਹੈ। ਇਹ ਉੱਥੇ ਵਿੱਚੇ ਨਸ਼ਾ, ਵਿੱਚੇ ਸਾਰਾ ਕੁਝ ਹੀ ਤੁਹਾਨੂੰ ਉੱਥੋਂ ਮਿਲੂਗਾ। ਜਿਹੜੀ ਉਹ ਸੁੱਖੀ ਹੈ, ਉਹਨੇ ਇਹ ਦੇਹ ਵਪਾਰ ਦੇ ਅੱਡੇ ਤੋਂ ਸੁੰਦਰ ਬਸਤੀ ਦੇ ਵਿੱਚ ਸਟੇਡੀਅਮ ਦੇ ਕੋਲ ਬਹੁਤ ਵੱਡੀ ਕੋਠੀ ਪਾਤੀ। ਇਸ ਦੇਹ ਵਪਾਰ ਦੇ ਅੱਡੇ ਤੋਂ ਗੱਡੀਆਂ, ਸਕੂਟਰੀਆਂ, ਸਾਰਾ ਕੁਝ ਲੈਤਾ ਹੈ। ਉਹ ਨਜਾਇਜ਼ ਹੀ, ਜੋ ਕਿ ਅਸੀਂ ਉਸ ਬਸਤੀ ਦੇ ਵਿੱਚ ਰਹਿੰਦੇ ਹਾਂ, ਉੱਥੇ ਇਹਦੇ ਕੋਲੇ ਪੰਜ ਪੰਜ ਚਾਰ ਚਾਰ ਜਨਾਨੀਆਂ ਨਜਾਇਜ਼ ਰਹਿੰਦੀਆਂ ਨੇ, ਇਹ ਰੱਖਦੀ ਹੈ। ਅਤੇ ਜਿਹੜਾ ਇਹ 90 ਫੁੱਟੀ ਤੇ ਹੈ, ਇੱਥੇ ਵੀ ਨਜਾਇਜ਼ ਧੰਦਾ ਹੋ ਰਿਹਾ। ਇੱਕ ਦਗਾਲ ਖੋਲ੍ਹਿਆ ਮਸਾਜ ਸੈਂਟਰ, ਉੱਥੇ ਅਸੀਂ ਦੋ ਚਾਰ ਬੰਦੇ ਭੇਜੇ ਸੀਗੇ ਬਾਹਰੋਂ ਉਹ ਦੇਖਣ ਵਾਸਤੇ, ਉਹ ਦੇਖ ਕੇ ਵੀ ਆਏ ਸੀਗੇ, ਉੱਥੇ ਸਾਰਾ ਕੁਝ ਹੀ ਸਰੇਆਮ ਚੱਲ ਰਿਹਾ ਹੈ। ਤੇ ਮੈਂ ਰਿਕਾਰਡਿੰਗ ਵੀ ਆ ਹੁਣ ਉਹਦੇ ਨਾਲ ਗੱਲ ਕੀਤੀ ਆ ਰਿਕਾਰਡਿੰਗ ਤੇ, ਉਹ ਕਹਿੰਦੀ ਵੀ ਸਾਡੇ ਕੋਲੇ ਕੋਈ ਪਰਮਿਸ਼ਨ ਨਹੀਂ ਹੈਗੀ, ਤੇ ਜਦੋਂ ਅਸੀਂ ਜਾਂਦੇ ਹਾਂ ਉਦੋਂ ਕਹਿੰਦੇ ਸਾਡੇ ਕੋਲੇ ਪਰਮਿਸ਼ਨ ਹੈ। ਅਸੀਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਇਹਨਾਂ ਨੂੰ ਪਰਮਿਸ਼ਨ ਦਿੱਤੀ ਕਿਹਨੇ ਹੈ ਦੇਹ ਵਪਾਰ ਦੀ? ਸਾਡੇ ਨਿੱਕੇ ਨਿੱਕੇ ਬੱਚੇ ਜਿਹੜੇ ਖਰਾਬ ਕਰੇ ਜਾ ਰਹੇ ਨੇ। ਤੇ ਆ ਕੁਝ ਬੰਦੇ ਮੇਰੇ ਕੋਲ ਉੱਥੋਂ ਮਾਰਕੀਟ 'ਚੋਂ ਆਏ ਨੇ, ਜੋ ਕਿ ਉੱਥੇ ਉਹਨਾਂ ਦੇ ਤੁਸੀਂ ਬਿਆਨ ਲੈ ਸਕਦੇ ਹੋ, ਸ਼ਰੇਆਮ ਹੀ ਉਹਨਾਂ ਸਾਹਮਣੇ ਇਹ ਧੰਦਾ ਚੱਲਦਾ ਹੈ। ਆਪ ਤੁਸੀਂ ਪੰਜਾਬ ਦਾ ਇਤਿਹਾਸ ਕਿਤੇ ਵੀ ਜਾ ਕੇ ਦੇਖ ਸਕਦੇ ਹੋ, ਇੱਥੇ ਸਾਡੇ ਬਜ਼ੁਰਗਾਂ ਨੇ ਵੀ ਖੰਡੇ ਖੜਕਾਏ ਨੇ ਤੇ ਨੌਜਵਾਨੀ ਨੇ ਵੀ ਖੰਡੇ ਖੜਕਾਏ ਨੇ। ਅਸੀਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਹੁਣ ਵੀ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜਿਹੜੇ ਇਹ ਅੱਡੇ ਨੇ, ਇਹ ਜਲਦੀ ਤੋਂ ਜਲਦੀ ਬੰਦ ਕਰਾਏ ਜਾਣ। ਜੇ ਨਾ ਬੰਦ ਹੋਏ ਤਾਂ ਅਸੀਂ ਹੋਰ ਵੀ ਨਿਹੰਗ ਸਿੰਘ ਫੌਜਾਂ ਸੱਦ ਕੇ ਤੇ ਪਾਤੜਾਂ ਸ਼ਹਿਰ ਦੇ ਜਿੰਨੇ ਵੀ ਵਸਨੀਕ ਨੇ, ਇਹਨਾਂ ਨੂੰ ਨਾਲ ਲੈ ਕੇ ਫਿਰ ਅਸੀਂ ਕੋਈ ਵੱਡਾ ਮੋਰਚਾ ਲਾਵਾਂਗੇ। ਵਾਹਿ ਤੇ ਬਾਬਾ ਜੀ, ਉਹ ਲੜਾਈ ਹੋਈ ਆ, ਮਾਰਕੀਟ ਦੇ ਬੰਦੇ ਨਾਲ ਨੇ, ਇਹਨਾਂ ਨਾਲ ਉਹਨਾਂ ਦੀ ਹੱਥਾਪਾਈ ਹੋਈ ਹੈ।
ਲੜਾਈ ਕਿਸ ਗੱਲ ਤੋਂ ਹੋਈ ਸੀ?
ਉਹ ਅੱਡਾ ਬੰਦ ਕਰਾਉਣ ਦੇ ਕਾਰਨ। ਉਹ ਗੁੰਡਾਗਰਦੀ ਕਰਦੇ ਨੇ, ਬਾਹਰੋਂ ਬੰਦੇ ਬੁਲਾਉਂਦੇ ਨੇ, ਨਸ਼ੇੜੀ ਬੰਦੇ ਨੇ ਉਹਨਾਂ ਕੋਲੇ, ਉਹਨਾਂ ਨੂੰ ਬੁਲਾ ਕੇ ਉਹ ਗੁੰਡਾਗਰਦੀ ਕਰਦੇ ਨੇ। ਸਾਰਿਆਂ ਕੋਲ ਹੀ ਬੰਦੇ ਰੱਖੇ ਹੋਏ ਨੇ।
1-1 ਵਜੇ ਤੱਕ ਰਹਿੰਦੇ ਨੇ ਜੀ।
12-12 ਵਜੇ ਤੱਕ, 1-1 ਵਜੇ ਤੱਕ ਉੱਥੇ ਰਹਿੰਦੇ ਨੇ।
ਕਿੱਥੋਂ ਦੇ?
ਖਾਨੇਵਾਲ ਤੋਂ ਅਸੀਂ। ਤੇ ਹਾਂ ਜੀ, ਇੱਕ ਆਂਦਾ ਜੀ, ਇੱਕ ਜਾਂਦਾ ਜੀ। ਉਹਦੇ ਨਾਲ ਆਪਣੀ ਲੜਾਈ ਵੀ ਹੋਈ ਸੀ ਅੱਡੇ ਬੰਦ ਕਰਾਉਣ ਵਾਸਤੇ, ਉਹਦੇ ਵਾਸਤੇ। ਉਹਨੇ ਇੱਕ ਮੁੰਡਾ ਹੈਗਾ ਜੀ, ਕੀ ਨਾਮ ਆ, ਇੱਕ ਰੱਖਿਆ ਹੋਇਆ ਮੁੰਡਾ, ਉਹਦਾ ਨਾਂ, ਉਹ ਬਾਦਸ਼ਾਹਪੁਰ ਦਾ ਜੀ। ਤੇ ਉਹਨੇ ਵੀ ਮੰਨ ਕੇ ਚੱਲੋ, ਜਦੋਂ ਰਾਤ ਨੂੰ ਲੜਾਈ ਹੋਈ ਤੇ ਨਾ ਚਾਰ ਪੰਜ ਮੁੰਡੇ ਨਸ਼ੇੜੀ ਲੈ ਕੇ ਸਾਡੇ ਨਾਲ ਗਲੇ ਵੀ ਪਏ ਨੇ, ਹਮਲਾ ਵੀ ਹੋਇਆ ਜੀ। ਵੀ ਅਸੀਂ ਆ ਅੱਡੇ ਚੁਕਾਉਣ ਵਾਸਤੇ ਵੀ ਕਿਹਾ ਸੀ ਵੀ ਤੁਸੀਂ ਵੀ ਦੋ ਤਿੰਨ ਜਣੇ ਹੋਰ ਵੀ ਬੁਲਾਏ ਸੀ। ਤੇ ਉਹ ਬਸ ਨਿਹੰਗ ਜੀ ਆਏ ਜੀ, ਬਾਬੇ ਜੀ ਆਏ ਜੀ, ਉਹ ਦੇਖ ਕੇ ਤੁਰ ਗਏ ਜੀ। ਉਹ ਦੇਖ ਕੇ ਜਦੋਂ ਤੁਰ ਗਏ ਤੇ ਉਸ ਤੋਂ ਬਾਅਦ ਕੀ ਨਾਮ ਆ, ਚਾਰ ਪੰਜ ਜਣੇ ਮੁੰਡੇ ਹੋਰ ਵੀ ਸੀ। ਉਸ ਤੋਂ ਬਾਅਦ ਦੇਖ ਕੇ ਅਸੀਂ ਕਿਹਾ ਵੀ ਚੱਲ, ਥਾਣੇ 'ਚ ਵੀ ਗਏ ਸੀ ਅਸੀਂ, ਥਾਣੇ ਵਾਲੇ ਆਏ ਸੀ, ਥਾਣੇ ਵਾਲਿਆਂ ਕੁਛ ਕਰਿਆ ਨਹੀਂ ਜੀ।
ਤੁਸੀਂ ਉਸ ਸਪਾ ਸੈਂਟਰ ਤੇ ਮੇਰੇ ਕੰਮ ਕਰਦੇ ਹੋ?
ਹਾਂ, ਮੈਂ ਮਸਾਜ ਸੈਂਟਰ ਦੇ ਨਾਲ ਕੰਮ ਕਰਦਾ ਜੀ, ਦੁਕਾਨ ਆ ਮੇਰੀ।
ਸਿੱਧਾ ਦੇਖ ਕੇ ਗੱਲ ਕਰ ਕੈਮਰੇ।
ਤੇ ਜਦੋਂ ਤੁਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਤੁਹਾਡੇ ਨਾਲ ਮਾਰ ਕੁੱਟ ਕੀਤੀ ਹੈ?
ਹਾਂ, ਰਾਤ ਨੂੰ ਮਾਰ ਕੁੱਟ ਵੀ ਹੋਈ ਹੈ ਜੀ।
ਕਿੰਨੇ ਕੁ ਜਾਣੀ ਕਿ ਉੱਥੇ ਲੇਡੀਜ਼ ਵਗੈਰਾ ਆਉਂਦੀਆਂ ਨੇ?
ਲੇਡੀਜ਼ ਵਗੈਰਾ ਕਾਫੀ ਦੋ ਤਿੰਨ ਚਾਰ ਜਣੀਆਂ ਨੇ ਜੀ। ਤਿੰਨ ਚਾਰ ਜਣੀਆਂ ਹੈਗੀਆਂ ਨੇ, ਇਹ ਦੋ ਜਣੀਆਂ ਰਾਤ ਨੂੰ ਆਉਂਦੀਆਂ ਨੇ, ਦੋ ਜਣੀਆਂ ਸਵੇਰੇ ਆਉਂਦੀਆਂ ਨੇ।
ਤੇ ਅੱਛਾ, ਰਾਤ ਨੂੰ ਵੀ ਚੱਲਦਾ ਹੈ ਤੇ ਦਿਨ ਨੂੰ ਵੀ ਚੱਲਦਾ ਹੈ?
ਹਾਂ, ਰਾਤ ਨੂੰ 11-12 ਵਜੇ ਤੱਕ ਰਹਿੰਦੇ ਨੇ ਵੀਰੇ।
ਕਿੰਨੇ ਕੁ ਲੋਕੀ ਆਉਂਦੇ ਨੇ ਉੱਥੇ ਹੋਰ?
ਉੱਥੇ ਬਹੁਤ ਬਥੇਰੇ ਆਉਂਦੇ ਨੇ ਜੀ।
ਇਹ ਗੱਲ ਮੇਰੇ ਧਿਆਨ 'ਚ ਵੀ ਆਈ ਸੀ ਤੇ ਮੈਂ ਸਿਟੀ ਇੰਚਾਰਜ ਨੂੰ ਭੇਜ ਕੇ ਉਹ ਦੁਕਾਨਾਂ ਜਿਹੜੀਆਂ ਬੰਦ ਕਰਵਾਤੀਆਂ ਸੀ, ਤੇ ਜੇਕਰ ਹੁਣ ਦੁਬਾਰਾ ਖੁੱਲ੍ਹੀਆਂ ਨੇ ਤੇ ਮੈਂ ਅੱਜ ਹੀ ਸਿਟੀ ਇੰਚਾਰਜ ਨੂੰ ਦੁਬਾਰਾ ਭੇਜ ਕੇ ਬੰਦ ਕਰਾ ਦਾਂਗਾ। ਜੇ ਇਹੋ ਜਿਹਾ ਕੋਈ ਵੀ ਬਦਚਲਨੀ ਵਾਲਾ ਕੰਮ ਹੈ ਜਿਹੜਾ, ਉਹ ਮੈਂ ਸ਼ਹਿਰ 'ਚ ਨਹੀਂ ਹੋਣ ਦੇਵਾਂਗਾ।
ਇਹ ਪਿਛਲੇ ਸਮੇਂ ਵੀ ਸਰ ਕਾਫੀ ਚੱਲਦਾ ਰਿਹਾ, ਇੱਧਰ ਚੁਲੰਗਰਾ ਰੋਡ ਤੇ ਹੁੰਦਾ ਸੀ, ਘਰਾਂ ਦੇ ਵਿੱਚ ਹੀ ਸੀਗਾ ਇਸ ਤਰ੍ਹਾਂ। ਤਾਂ ਹਾਲੇ ਵੀ ਠੱਲ ਤਾਂ ਪੈ ਗਈ ਸੀਗੀ ਕਾਫੀ ਉਦੋਂ, FIR ਵਗੈਰਾ ਹੋਈਆਂ ਉਹਨਾਂ ਤੇ, ਤਾਂ ਉਸ ਤੋਂ ਬਾਅਦ ਦੇ ਵਿੱਚ ਹੁਣ ਵੀ ਸੁਣਨ 'ਚ ਆਇਆ ਵੀ ਚੱਲ ਰਿਹਾ ਫਿਰ ਵੀ ਘਰਾਂ ਦੇ ਵਿੱਚ।
ਦੇਹ ਵਪਾਰ ਦਾ ਧੰਦਾ ਹਲੇ ਵੀ ਸਟਾਰਟ ਹੀ ਹੈ ਜੀ।
ਘਰਾਂ ਦੇ ਵਿੱਚ ਜੇਕਰ ਕੋਈ ਕਰਦਾ, ਉਹਦਾ ਜਿਹੜਾ ਪਤਾ ਲਗਾਉਣਾ ਥੋੜ੍ਹਾ ਔਖਾ ਹੋ ਜਾਂਦਾ। ਜੇਕਰ ਕੋਈ ਸ਼ਰੇਆਮ ਚੱਲ ਰਿਹਾ, ਉਹ ਜਲਦੀ ਪਤਾ ਲੱਗ ਜਾਂਦਾ। ਔਰ ਅਸੀਂ ਘਰਾਂ 'ਚ ਵੀ ਬੰਦ ਕਰਾਇਆ ਤੇ ਸ਼ਰੇਆਮ ਚੱਲਣ ਦਾ ਤਾਂ ਮਤਲਬ ਇਹ ਹੈ ਨਹੀਂ ਗਾ ਕੋਈ ਵੀ ਚੱਲੂਗਾ। ਜੇ ਕੋਈ ਘਰਾਂ 'ਚ ਲੁਕ ਛਿਪ ਕੇ ਕਰ ਰਿਹਾ ਤਾਂ ਅਸੀਂ ਉਹ ਬੰਦ ਕਰਾ ਦਾਂਗੇ।
ਸਰ, ਨਾਲ ਦੇ ਦੁਕਾਨਦਾਰਾਂ ਨੇ ਨਾ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ ਸੀ, ਉਹਨਾਂ ਨੇ ਮਸਾਜ ਸੈਂਟਰ ਵਾਲਿਆਂ ਨੇ ਉਹਨਾਂ ਨਾਲ ਕੁੱਟਮਾਰ ਵੀ ਕੀਤੀ ਸਰ।
ਨਹੀਂ, ਉਹ ਮੁੰਡਿਆਂ ਦੀ ਆਪਸੀ ਲੜਾਈ ਹੋਈ ਸੀਗੀ, ਕੋਈ ਗੱਡੀ ਖੜ੍ਹੀ ਕਰਨ ਪਿੱਛੇ ਲੜਾਈ ਹੋਈ ਸੀ, ਉਹ ਇਹੋ ਜਿਹੀ ਕੋਈ ਗੱਲਬਾਤ ਨਹੀਂ ਸੀ।